Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਵਿੱਚ ਪਿਛਲੇ ਤਿੰਨ ਕਰੀਬ ਤਿੰਨ ਹਫ਼ਤਿਆਂ ਤੋਂ ਮੌਨਸੂਨ ਜਾਰੀ ਹੈ ਤੇ ਹੁਣ ਮੌਨਸੂਨ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਕਈ ਇਲਾਕਿਆਂ ਦੇ ਵਿੱਚ ਤੇਜ਼ ਬਾਰਿਸ਼ ਹੋ ਰਹੀ ਹੈ। ਇਸੇ ਦੇ ਚੱਲਦੇ ਅਬੋਹਰ ਵਿੱਚ ਬੀਤੇ ਦੋ ਦਿਨਾਂ ਤੋਂ ਹੋ ਰਹੀ ਤੇਜ਼ ਬਰਸਾਤ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ ਅਤੇ ਕੰਧਾਂ ਵਿੱਚ ਤਰੇੜਾਂ ਪੈ ਰਹੀਆਂ ਨੇ। ਅੱਜ ਅੱਜ ਵੀ ਬਰਸਾਤ ਦੇ ਕਾਰਨ ਅਬੋਹਰ ਦੇ ਰਜੀਵ ਨਗਰ ਅਤੇ ਨਵੀਂ ਆਬਾਦੀ ਖੇਤਰ ਵਿੱਚ ਚਾਰ ਮਕਾਨਾਂ ਦੀਆਂ ਛੱਤਾਂ ਡਿੱਗੀਆਂ ਅਤੇ ਚਾਰ ਮਕਾਨਾਂ ਦੀਆਂ ਕੰਧਾਂ ਵਿੱਚ ਤਰੇੜਾਂ ਪੈ ਗਈਆਂ। ਛੱਤਾਂ ਡਿੱਗਣ ਦੇ ਨਾਲ ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇੱਕ ਮਹਿਲਾ ਜ਼ਖਮੀ ਹੋ ਗਈ। ਲੋਕਾਂ ਨੇ ਪ੍ਰਸ਼ਾਸਨ ਤੋਂ ਬਰਸਾਤ ਦੇ ਪਾਣੀ ਦੀ ਨਿਕਾਸੀ ਅਤੇ ਮੁਆਵਜ਼ੇ ਦੀ ਮੰਗ ਕੀਤੀ ਹੈ। ਇਸ ਦੇ ਸਬੰਧ ਵਿੱਚ ਅਬੋਹਰ ਤੋਂ ਦੇਖੋ ਮੇਰੇ ਸਹਿਯੋਗੀ ਧਰਮਿੰਦਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਅਬੋਹਰ ਦੇ ਵਿੱਚ ਬੀਤੇ ਦੋ ਦਿਨਾਂ ਤੋਂ ਹੋ ਰਹੀ ਬਰਸਾਤ ਦੇ ਹੁਣ ਸਾਈਡ ਇਫੈਕਟ ਸਾਹਮਣੇ ਆਉਣ ਲੱਗੇ ਆ। ਅਬੋਹਰ ਦੀਆਂ ਗਲੀਆਂ, ਸੜਕਾਂ ਸਭ ਭਰੀਆਂ ਹੋਈਆਂ ਪਾਣੀ ਦੀਆਂ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਪਰੇਸ਼ਾਨੀ ਹੋ ਰਹੀ ਹੈ ਤੇ ਦੂਜੇ ਪਾਸੇ ਜੋ ਗਰੀਬ ਲੋਕ ਨੇ, ਉਹਨਾਂ ਦੇ ਮਕਾਨਾਂ ਦੀਆਂ ਛੱਤਾਂ ਵੀ ਡਿੱਗਣ ਦਾ ਸਿਲਸਿਲਾ ਜਿਹੜਾ ਉਹ ਜਾਰੀ ਹੈ। ਤੇ ਅੱਜ ਅਸੀਂ ਪਹੁੰਚੇ ਅਬੋਹਰ ਦੇ ਰਾਜੀਵ ਨਗਰ ਵਿੱਚ, ਜਿੱਥੇ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਹੁਣ ਡਿੱਗੀ ਹੈ ਤੇ ਪਰਿਵਾਰ ਜਿਹੜਾ ਸਰਕਾਰ ਤੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕਰ ਰਿਹਾ। ਕੀ ਨਾਮ ਹੈ ਜੀ ਤੁਹਾਡਾ?
ਰਾਜਵਾਲਾ।
ਕਿੱਥੇ ਰਹਿੰਦੇ ਹੋ ਤੁਸੀਂ?
ਰਾਜੀਵ ਨਗਰ।
ਕੀ ਗੱਲ ਕੀ ਹੋਈ ਹੈ?
ਇਹ ਜੀ ਬਾਰਿਸ਼ ਆਈ ਜਾਂਦੀ ਸੀ ਅੱਜ ਸਵੇਰੇ ਤੇ ਛੱਤ ਡਿੱਗ ਪਈ ਸੀ ਜੀ।
ਹੂੰ ਠੀਕ ਹੈ।
ਹਾਂਜੀ, ਸ- ਮੇਰੇ ਹਸਬੈਂਡ ਹੈਗੇ ਸੀ ਬਾਹਰ, ਇੱਥੇ ਸੀ, ਉਹ ਲੈ ਸਮਾਨ ਕੱਢਣ ਆਏ ਸੀ ਤਾਂ ਬਚਤ ਹੋ ਗਈ ਜੀ ਸਾਡੀ।
ਹੂੰ ਠੀਕ ਹੈ।
ਹਾਂਜੀ, ਬਾਕੀ ਸਮਾਨ ਟੁੱਟ ਫੁੱਟ ਹੋਈ ਗਈ ਥੋੜੀ ਘਣੀ, ਬਾਕੀ ਸਾਰੀ ਛੱਤ ਡਿੱਗ ਗਈ ਜੀ। ਗਰੀਬ ਬੰਦੇ ਗਏ ਸੀ, ਦਿਹਾੜੀ ਮਜ਼ਦੂਰੀ ਕਰਦੇ ਗਏ।
ਹੂੰ
ਜੇ ਸਾਡੇ ਵੀ ਨਹੀਂ ਹੈ ਕੁਛ, ਸਾਨੂੰ ਮੁਆਵਜ਼ਾ ਦਿਵਾਓ, ਕਰਾਓ, ਸਾਡੀ ਮਦਦ ਕਰੋ ਜੀ ਗਰੀਬ ਆਦਮੀਆਂ ਦੀ। ਹਾਂਜੀ।
ਰਾਜੀਵ ਨਗਰ ਏਰੀਆ ਹੈ, ਤੁਸੀਂ ਦੇਖ ਰਹੇ ਹੋ ਵੀ ਮਗਰ ਕਿੰਨਾ ਪਾਣੀ ਭਰਿਆ ਬਰਸਾਤ ਕਰਕੇ। ਇਹ ਕਾਫੀ ਪਛੜਿਆ ਇਲਾਕਾ ਹੈ ਜਿੱਥੇ ਅ, ਜੋ ਹੈ ਆਮ ਮਜ਼ਦੂਰ ਲੋਕ ਰਹਿ ਰਹੇ ਹੈ ਤੇ ਇਹ ਇਲਾਕੇ ਦੇ ਹਾਲਾਤ ਇਹ ਨੇ ਵੀ ਇੱਥੇ ਹਰ ਜਗ੍ਹਾ ਉੱਪਰ ਪਾਣੀ ਭਰਿਆ ਤੇ ਪਾਣੀ ਭਰਨ ਕਰਕੇ ਅ, ਅ, ਜਿਹੜੇ ਮਕਾਨਾਂ ਨੂੰ ਨੁਕਸਾਨ ਹੋ ਰਿਹਾ। ਤੇ ਇਸ ਵਾਰਡ ਦੇ ਐਮਸੀ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਆ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮੁਕੇਸ਼ ਕੁਮਾਰ, ਵਾਰਡ ਨੰਬਰ ਸਤਾਈ ਹੈ।
ਜੀ।
ਤੇ ਸਾਡਾ ਜਿਹੜਾ ਏਰੀਆ ਹੈ, ਕਾਫੀ ਲੋ ਬਸਤੀ ਤੇ ਆ ਜਾਂਦਾ ਤੇ ਕੱਲ ਜ਼ਿਆਦਾ ਬਰਸਾਤ ਹੋਣ ਕਰਕੇ ਪਾਣੀ ਸਹੀ ਢੰਗ ਨਾਲ ਨਿਕਾਸੀ ਨਹੀਂ ਹੋਈ, ਸੀਵਰ ਸਾਰੇ ਬੈਕ ਮਾਰ ਰਹੇ ਹੈ।
ਜੀ।
ਪ੍ਰਸ਼ਾਸਨ ਅੱਗੇ ਅਸੀਂ ਦੋ ਤਿੰਨ ਵਾਰੀ ਕਹਿ ਚੁੱਕੇ, ਐਸਡੀਐਮ ਸਾਹਿਬ ਨੂੰ ਮਿਲੇ ਨਾ ਤਾਂ ਐਸਡੀਐਮ ਸਾਹਿਬ ਇਸ ਚੀਜ਼ ਤੇ ਗੌਰ ਕਰ ਕਰ ਰਹੇ ਨੇ।
ਹੂੰ ਹੂੰ
ਹੁਣ ਕੀ ਨੁਕਸਾਨ, ਜਿੰਨੇ ਵੀ ਅੱਠ ਤੋਂ ਦਸ ਮਕਾਨ ਹੈ ਜਿਨ੍ਹਾਂ ਦਾ ਪਾਣੀ ਅੰਦਰੋਂ ਮਾਰ ਕਰਕੇ ਸਾਰੇ ਮਕਾਨ ਪਾੜ ਚੁੱਕੇ ਨੇ। ਤੇ ਮੇਰੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਕਿ ਜਿਨ੍ਹਾਂ ਦੇ ਜੋ ਨੁਕਸਾਨ ਹੋਏ, ਇਹਨਾਂ ਸਭ ਨੇ ਲੋਨ ਲੈ ਲੈ ਕੇ ਆਪਦੇ ਮਕਾਨਾਂ ਦੀ ਜਿਹੜੀ ਰਿਪੇਅਰ ਹੈ ਤੇ ਉਹ ਸਾਰੀ ਕਰਾਈ ਸੀਗੀ, ਤੇ ਇਹਨਾਂ ਦਾ ਸਰਵੇ ਕੀਤਾ ਜਾਵੇ ਪਟਵਾਰੀ ਸਾਹਿਬ ਨੂੰ ਕਹਿ ਕੇ, ਤੇ ਜੋ ਵੀ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਨਾਲ ਇਹ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਜਿਹੜੇ ਸਾਡੇ ਇੱਧਰ ਦੇ ਸੀਵਰ ਓਵਰਫਲੋ ਹੋਏ ਪਏ ਹੈ, ਖਾਲੀ ਪਲਾਟ ਨੇ ਜਿੰਨੇ, ਉਹਨਾਂ ਖਾਲੀ ਪਲਾਟਾਂ ਵਾਲਿਆਂ ਦਾ ਜਿਨ੍ਹਾਂ ਦਾ ਜੋ ਆਪਦੇ ਭਰਤੀ ਨਹੀਂ ਕਰਵਾ ਰਹੇ, ਉਹਨਾਂ ਪਿਛਲੇ ਜਿਹੜਾ ਏਰੀਆ ਹੈ ਸਾਰੇ ਖਾਲੀ ਪਲਾਟਾਂ ਕਰਕੇ ਹੋਇਆ ਸਾਡੇ, ਉਹਨਾਂ ਦੇ ਖਾਲੀ ਪਲਾਟਾਂ ਕਰਕੇ ਪਾਣੀ ਪਿੱਛੋਂ ਮਾਰ ਕੇ ਤਾਂ ਮਕਾਨਾਂ ਨੁਕਸਾਨ ਹੋਇਆ। ਉਹਨਾਂ ਤੇ ਜੋ ਵੀ ਉਚਿਤ ਕਾਰਵਾਈ ਉਚਿਤ ਕਾਰਵਾਈ ਕਰਾਈ ਜਾਵੇ ਤੇ ਜਿਨ੍ਹਾਂ ਦੇ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ੇ ਦੀ ਭਰਪਾਈ ਕੀਤੀ ਜਾਵੇ।
ਬਰਸਾਤ ਦੇ ਪਾਣੀ ਕਰਕੇ ਅਬੋਹਰ ਦੇ ਰਾਜੀਵ ਨਗਰ ਏਰੀਆ ਦੇ ਵਿੱਚ ਲਗਾਤਾਰ ਜੋ ਹੈ ਮਕਾਨ ਡਿੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਇੱਕ ਮਕਾਨ 'ਚ ਅਸੀਂ ਇੱਕ ਵਾਰੀ ਹੋਰ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਕਿ ਨਵੀਂ ਕੰਸਟਰਕਸ਼ਨ ਸੀ, ਨਵੀਂ ਕੰਸਟਰਕਸ਼ਨ ਦੀਆਂ ਦੀਵਾਰਾਂ ਜਿਹੜੀਆਂ ਬਿਲਕੁਲ ਟੁੱਟ ਗਈਆਂ ਕਿਉਂਕਿ ਸਾਈਡਾਂ ਦੇ ਵਿੱਚ ਪਾਣੀ ਖੜਾ ਹੈ ਤੇ ਇਹ ਫਰਸ਼ ਵੀ ਬੈਠ ਗਿਆ ਹੈ। ਇੱਕ ਪਾਸੇ ਬਰਸਾਤ ਦਾ ਪਾਣੀ ਇਕੱਠਾ ਹੋ ਗਿਆ ਤੇ ਜਿਸ ਕਰਕੇ ਫਰਸ਼ ਜਿਹੜਾ ਬੈਠ ਗਿਆ, ਕਿਉਂਕਿ ਹੁਣੇ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਕਹਿਣਾ ਹੈ ਕਿ ਲੋਨ ਲੈ ਕੇ ਮਕਾਨ ਬਣਾ ਰਹੇ ਸੀ, ਹੁਣੇ ਬਣਾ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਇੱਕ ਗਰੀਬ ਗੁਜ਼ਾਰਾ ਟਾਈਪ ਦੇ ਵਿੱਚ ਮਕਾਨ ਜਿਹੜਾ ਬਣਾਇਆ ਜਾ ਰਿਹਾ ਤੇ ਇੱਕ ਬਾਈ ਆਪਣੇ ਨਾਲ ਮੌਜੂਦ ਨੇ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਇਸ ਚੀਜ਼ ਨਾਲ। ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ।
ਜੀ।
ਇਸ ਆ ਜਿਹੜੀ ਸਵੇਰੇ ਬਾਰਿਸ਼ ਆਈ, ਇਹ ਬਾਰਿਸ਼ ਨਾਲ ਥੱਲੋਂ ਪਾਣੀ ਮਾਰ ਕਰ ਗਿਆ ਸਾਰਾ।
ਹੂੰ।
ਮੈਂ ਲੋਨ ਚੱਕ ਕੇ, ਮਤਲਬ ਕਰਜ਼ਾ ਚੱਕ ਕੇ ਬਣਾਇਆ ਸੀ ਜੀ, ਅਜੇ ਬਣਿਆ ਨਹੀਂ ਪੂਰਾ ਤੇ ਫਿਰ ਨੁਕਸਾਨ ਹੋ ਗਿਆ ਜੀ।
ਹੂੰ। ਠੀਕ ਹੈ, ਕਿੰਨਾ ਕੁ ਕਰਜ਼ਾ ਚੁੱਕਿਆ ਸੀਗਾ?
ਕਰਜ਼ਾ ਸੱਠ ਸੱਤਰ ਹਜ਼ਾਰ ਚੱਕਿਆ ਸੀ ਜੀ।
ਠੀਕ ਹੈ।
ਤੇ ਉਹਦੇ ਨਾਲ ਰਸੋਈ ਬਣਾਈ ਸੀ ਬਸ।
ਹੂੰ।
ਇਹ ਸਾਰਾ ਫਿਰ ਉਹ ਪੈਸੇ ਵੀ ਲੱਗ ਗਏ ਤੇ ਨੁਕਸਾਨ ਫਿਰ ਹੋ ਗਿਆ ਜੀ।
ਠੀਕ ਹੈ, ਫਰਸ਼ ਵੀ ਬਹਿ ਗਿਆ?
ਹਾਂਜੀ, ਪਰ ਸਾਰਾ ਬੈਠ ਗਿਆ ਜੀ।
ਠੀਕ ਹੈ, ਕਿੰਨੇ ਕੁ ਪਰਿਵਾਰਿਕ ਮੈਂਬਰ ਕਿੰਨੇ ਕੁ ਹੈਗੇ?
ਦੋ ਅਸੀਂ ਆਪ ਹੈ, ਦੋ ਬੱਚੇ ਨੇ ਜੀ।
ਠੀਕ ਹੈ, ਰਾਤ ਨੂੰ ਜਦੋਂ ਇਹ ਛੱਤ ਫਟਣ ਲੱਗੀ ਤਾਂ ਕੋਈ ਪਤਾ ਲੱਗ ਗਿਆ ਸੀਗਾ ਜਾਨ ਮਾਲ ਬਚ ਗਈ ਹੈ?
ਨਹੀਂ, ਸਵੇਰੇ ਅ, ਹੋਇਆ ਜੀ ਇਹ, ਬਾਰਿਸ਼ ਨਾਲ ਸਵੇਰੇ ਬਾਰਿਸ਼ ਆਈ ਨਾ, ਉਦੋਂ ਹੋ ਗਿਆ ਜੀ।
ਸਵੇਰੇ ਬਾਰਿਸ਼ ਨਾਲ। ਠੀਕ ਹੈ। ਇਹ ਕਾਰਨ ਕੀ ਰਿਹਾ, ਮਤਲਬ ਇਹ ਸਾਰੀ ਫਟਣ ਦਾ ਕਾਰਨ ਕੀ ਰਿਹਾ?
ਕਾਰਨ ਪਾਣੀ ਖੜਾ ਹੈ ਸਾਰੇ ਪਾਸੇ ਸਾਈਡ ਤੇ ਹੀ ਪਾਣੀ ਖੜਾ, ਪਿੱਛੇ ਹੀ ਪਾਣੀ ਖੜਾ ਜੀ।
ਅੱਛਾ, ਬੈਕ ਸਾਈਡ। ਠੀਕ ਹੈ, ਕੀ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਕਰੋ?
ਬਸ ਜਿੰਨਾ ਹੋ ਸਕੇ ਕਰੋ ਜੀ, ਕਿਉਂਕਿ ਮੈਂ ਆਪ ਦਿਹਾੜੀ ਮਜ਼ਦੂਰੀ ਵਾਲਾ, ਡਰਾਈਵਰੀ ਕਰਦਾ ਬੱਸ ਤੇ ਜੀ।
ਠੀਕ ਹੈ। ਹੂੰ। ਠੀਕ ਹੈ।